ਭਾਰਤ ਪਾਕਿਸਤਾਨ ਦਰਮਿਆਨ ਤਣਾਅ ਦਾ ਅਸਰ ਵਰਲਡ ਕਬੱਡੀ ਕੱਪ ਤੇ ਵੀ ਪਿਆ। ਸ਼ਾਇਦ ਪਾਕਿਸਤਾਨ ਦੀ ਟੀਮ ਇਸ ਵਾਰ ਵਰਲਡ ਕਬੱਡੀ ਕੱਪ ਦਾ ਹਿੱਸਾ ਨਾ ਬਣੇ। ਸਾਡੇ ਨਾਲ ਪੰਜਾਬ ਕਬੱਡੀ ਐਸੋਸੀਏਸ਼ਨ ਦੇ ਪ੍ਰਧਾਨ ਸਿਕੰਦਰ ਸਿੰਘ ਮਲੂਕਾ ਨੇ, ਜੋ ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਫੈਸਲਾ ਲਿਆ ਪੰਜਾਬ ਸਰਕਾਰ ਨੇ, ਕੀ ਫੈਸਲਾ ਲਿਆ ਉਹਨਾਂ ਦੀ ਜੋ ਐਸੋਸੀਏਸ਼ਨ, ਉਹਨੇ ਕੀ ਫੈਸਲਾ ਲਿਆ ਹੈਗਾ। ਮਲੂਕਾ ਸਾਹਿਬ, ਤਣਾਅ ਕਾਫੀ ਵਧਿਆ ਹੋਇਆ ਹੈਗਾ, ਇਹਦੇ 'ਚ ਕੋਈ ਦੋ ਰਾਏ ਨਹੀਂ। ਉਰੀ 'ਚ ਹਮਲਾ ਹੋਇਆ, ਉਹਦੇ ਤੋਂ ਬਾਅਦ ਜੰਗ ਦਾ ਮਾਹੌਲ ਵੀ ਬਣਿਆ।
ਜੀ ਜੀ।
ਹੁਣ ਕੀ ਫੈਸਲਾ ਲਿਆ ਹੈਗਾ ਤੁਸੀਂ, ਪਾਕਿਸਤਾਨ ਦੀ ਟੀਮ ਹਿੱਸਾ ਬਣੇਗੀ ਵਰਲਡ ਕਬੱਡੀ ਕੱਪ ਦਾ ਜਾਂ ਨਹੀਂ ਬਣੇਗੀ?
ਵੇਖੋ, ਭਾਵੇਂ ਮੇਰੀ ਸ਼ੁਰੂ ਤੋਂ ਹੀ ਰਾਏ ਰਹੀ ਹੈ ਕਿ ਖੇਡਾਂ ਨੂੰ ਇਹਨਾਂ ਗੱਲਾਂ ਦੇ ਵਿੱਚ ਨਾ ਲਿਆਂਦਾ ਜਾਵੇ ਤਾਂ ਉਹਦਾ ਫਾਇਦਾ ਰਹੇਗਾ। ਕਿ ਮੈਂ ਦਿਲੋਂ ਚਾਹੁੰਦਾ ਕਿ ਮੈਚ ਕਬੱਡੀ ਦੇ ਖਿੱਚ ਭਰਪੂਰ ਹੀ ਉਦੋਂ ਹੁੰਦੇ ਆ ਜਦੋਂ ਇੱਥੇ ਪਾਕਿਸਤਾਨ ਦੀ ਟੀਮ ਆ ਜਾਂਦੀ ਹੈ। ਬਲਕਿ ਹਾਕੀ ਹੋਵੇ, ਕ੍ਰਿਕਟ ਹੋਵੇ, ਜਦੋਂ ਪਾਕਿਸਤਾਨ ਦੀ ਟੀਮ ਆਉਂਦੀ ਉਦੋਂ ਲੋਕਾਂ 'ਚ ਜੋਸ਼ ਵੱਧ ਜਾਂਦਾ, ਦੋਨਾਂ ਦੇਸ਼ਾਂ 'ਚ ਇੱਕ ਵਕਾਰੀ ਗੱਲ ਬਣ ਜਾਂਦੀ ਹੈ। ਸੋ ਮੈਂ ਤਾਂ ਚਾਹੁੰਦਾ ਕਿ ਟੀਮ ਆਵੇ ਪਾਕਿਸਤਾਨ ਦੀ, ਪਰ ਜੋ ਹਾਲਾਤ ਹੋ ਗਏ ਨੇ ਜਾਂ ਪਾਕਿਸਤਾਨ ਦੀ ਉੱਧਰਲੀ ਫੌਜ ਜੋ ਕੁਛ ਕਰ ਰਹੀ ਹੈ ਸਾਡੇ ਦੇਸ਼ ਦੇ ਫੌਜੀਆਂ ਨੂੰ ਜਾਂ ਨਾਗਰਿਕਾਂ ਤੇ ਗੋਲੀ ਚਲਾਉਂਦੀ ਹੈ ਜਾਂ ਮਾਰ ਦਿੰਦੀ ਹੈ, ਫਿਰ ਲੋਕਾਂ ਨੂੰ ਦੁੱਖ ਹੁੰਦਾ ਉਸ ਚੀਜ਼ ਦਾ। ਸਾਨੂੰ ਵੀ ਸਾਰਿਆਂ ਨੂੰ ਬਹੁਤ ਵੱਡਾ ਦੁੱਖ ਹੈ। ਸੋ ਇਸ ਕਰਕੇ ਅਸੀਂ ਨਾ ਚਾਹੁੰਦੇ ਹੋਏ ਵੀ ਹੋ ਸਕਦਾ ਸਾਨੂੰ ਇਹ ਫੈਸਲਾ ਲੈਣਾ ਪਵੇ। ਕਈ ਵਾਰੀ ਕਿਉਂਕਿ ਜੇ ਟੀਮ ਆ ਜੇ ਅਚਨਚੇਤ ਇੱਥੇ ਕੋਈ ਨਾ ਕੋਈ ਘਟਨਾ ਬਾਰਡਰ ਤੇ ਹੋਰ ਕੋਈ ਵਿੰਗੀ ਟੇਢੀ ਵਾਪਰ ਜਾਵੇ ਤੇ ਉਸ ਵੇਲੇ ਇੱਥੇ ਕੋਈ ਮਸਲਾ ਖੜਾ ਹੋ ਜੇ, ਟੀਮ ਦੇ ਨਾਲ ਕੋਈ ਬੰਦਾ ਸ਼ਰਾਰਤ ਕਰ ਦੇ, ਫਿਰ ਬੜੀ ਵੱਡੀ ਦੋਨਾਂ ਦੇਸ਼ਾਂ ਦੇ ਵਿੱਚ ਇੱਕ ਸਮੱਸਿਆ ਖੜੀ ਹੋ ਜਾਂਦੀ ਹੈ। ਸੋ ਇਹ ਸਾਰੇ ਪਹਿਲੂਆਂ ਤੇ ਵਿਚਾਰ ਕਰਕੇ ਅਸੀਂ ਅੱਜ ਸਵੇਰ ਦੇ ਵਿੱਚ ਆਖਰੀ ਫੈਸਲਾ ਅਸੀਂ ਲਵਾਂਗੇ ਜੀ ਲੈਣ
ਸਿਕਿਉਰਿਟੀ ਦੇ ਪੱਖ ਤੋਂ ਤੁਹਾਨੂੰ ਲੱਗਦਾ ਹੈਗਾ ਕਿ ਸਿਕਿਉਰਿਟੀ ਦਾ ਪੱਖ ਵੀ ਇੰਪੋਰਟੈਂਟ ਹੈਗਾ?
ਵਾਲਾ। ਨਹੀਂ, ਚਲੋ ਮੈਂ ਕਹਿੰਦਾ ਸਿਕਿਉਰਿਟੀ ਵੀ ਹੋ ਜਾਏਗੀ, ਟੀਮ ਨੂੰ ਦਿੱਤੀ ਜਾਏਗੀ, ਪਰ ਜੇ ਕੋਈ ਬਾਰਡਰ ਤੇ ਕੋਈ ਗੱਲ ਤਣਾਅ ਵਾਲੀ ਉਸ ਮੌਕੇ ਤੇ ਹੋ ਗਈ, ਫਿਰ ਬੜੀ ਟੈਨਸ਼ਨ ਵਾਲੀ ਸਥਿਤੀ ਪੈਦਾ ਹੋ ਜਾਏਗੀ। ਇੱਥੇ ਮੈਚਾਂ ਦੇ ਵਿੱਚ ਕੋਈ ਨਵੀਂ ਪ੍ਰੋਬਲਮ ਖੜੀ ਹੋ ਸਕਦੀ ਹੈ, ਜਿਹੜੀ ਕਿ ਅਸੀਂ ਚਾਹੁੰਦੇ ਹਾਂ ਕਿ ਵਰਲਡ ਕੱਪ ਦੇ ਵਿੱਚ ਨਾ ਹੋਵੇ। ਸੋ ਇਸ ਕਰਕੇ ਅਸੀਂ ਬੜਾ ਫੂਕ ਫੂਕ ਕੇ ਪੈਰ ਧਰ ਰਹੇ ਹਾਂ। ਜੋ ਠੀਕ ਲੱਗੇਗਾ ਗੌਰਮੈਂਟ ਨੂੰ ਸੋਚ ਕੇ ਕਿ ਕੋਈ ਇਹੋ ਜਿਹੀ ਸਥਿਤੀ ਪੈਦਾ ਨਾ ਹੋਵੇ, ਉਹੀ ਫੈਸਲਾ ਅਸੀਂ ਕਰਾਂਗੇ।
ਇਹ ਕਬੱਡੀ ਕੱਪ ਨੂੰ ਲੈ ਕੇ ਵੀ ਇਹ ਚੱਲਦਾ ਰਹਿੰਦਾ ਗਾ, ਇਹ ਵੀ ਵਿਰੋਧੀ ਪਾਰਟੀਆਂ ਕਹਿੰਦੀਆਂ ਨੇ ਕਿ ਕਿਉਂਕਿ ਚੋਣਾਂ ਨੇੜੇ ਆ ਰਹੀਆਂ ਨੇ। ਪਿਛਲੀ ਵਾਰ ਵੀ ਕਹਿੰਦੇ ਕਬੱਡੀ ਕੱਪ ਦਾ ਤੁਹਾਨੂੰ ਕਾਫੀ ਵੱਡਾ ਫਾਇਦਾ ਮਿਲਿਆ ਸੀ, 2012 ਤੋਂ ਪਹਿਲਾਂ ਕਬੱਡੀ ਕੱਪ ਹੋਇਆ ਸੀ, ਹੁਣ 2017 ਤੋਂ ਪਹਿਲਾਂ ਕਬੱਡੀ ਕੱਪ, ਤਾਂ ਕਿਤੇ ਨਾ ਕਿਤੇ ਪੰਜਾਬ ਦੇ ਅੰਦਰ ਯੂਥ ਨੂੰ ਪੋਲਰਾਈਜ਼ ਕਰਨ ਦੀ ਕੋਸ਼ਿਸ਼ ਜਿਹੜੀ ਕਹਿੰਦੇ ਨੇ, ਜਿਹੜਾ ਆਮ ਆਦਮੀ ਪਾਰਟੀ ਵੱਲ ਨੂੰ ਟਿਲਟ ਹੋ ਰਿਹਾ ਹੈਗਾ।
ਵੇਖੋ, ਵਿਰੋਧੀਆਂ ਨੇ ਤਾਂ ਕਦੇ ਕੋਈ ਚੰਗੀ ਗੱਲ ਕਰਨੀ ਨਹੀਂ ਹੁੰਦੀ। ਸਰਕਾਰ ਨੇ ਠੀਕ ਹੈ, ਹਰੇਕ ਲੋਕਲ ਪਾਰਟੀ ਨੂੰ ਹੁੰਦਾ ਕਿ ਜਿਹੜੀ ਗੱਲ ਨਾਲ ਉਹਨੂੰ ਪੋਲੀਟੀਕਲੀ ਫਾਇਦਾ ਹੁੰਦਾ ਉਹਨੇ ਉਹ ਕੰਮ ਕਰਨੇ ਹੁੰਦੇ ਨੇ, ਪਰ ਕਈ ਗੱਲਾਂ ਪੋਲੀਟੀਕਲ ਗੱਲਾਂ ਤੋਂ ਉੱਪਰ ਉੱਠ ਕੇ ਹੁੰਦੀਆਂ ਨੇ। ਅਸੀਂ ਕਦੇ ਵਿਰੋਧੀਆਂ ਨੂੰ ਹਟਾਇਆ ਸੀ ਵੀ ਤੁਸੀਂ ਉਹ ਕਰਾ ਲੈਂਦੇ ਵਰਲਡ ਕੱਪ? ਅਸੀਂ ਕਿਹੜਾ ਹਟਾਇਆ? ਜੇ ਤਾਂ ਅਸੀਂ ਕੁਝ ਕਰਦੇ ਨਹੀਂ ਤਾਂ ਉਹ ਕਹਿੰਦੇ ਕੁਝ ਕਰਦੇ ਨਹੀਂ। ਜੇ ਅਸੀਂ ਖੇਡਾਂ ਲਈ ਇੰਨਾ ਕੁਝ ਕੀਤਾ, ਵੱਡੇ ਵੱਡੇ ਸਟੇਡੀਅਮ ਬਣਾਏ ਨੇ, ਆਪਣੇ ਐਸਟ੍ਰੋਟਰਫ ਪੰਜਾਬ 'ਚ ਸਭ ਤੋਂ ਜ਼ਿਆਦਾ ਲੱਗੇ ਨੇ, ਫਲੱਡ ਲਾਈਟਾਂ ਵਾਲੇ ਸਟੇਡੀਅਮ ਬਣੇ ਨੇ, ਸਾਰੀਆਂ ਖੇਡਾਂ ਨੂੰ ਅਸੀਂ ਤਰਜੀਹ ਦਿੱਤੀ ਆ, ਇਨਾਮ ਵਧਾਏ ਨੇ ਖਿਡਾਰੀਆਂ ਦੇ ਹਰ ਖੇਤਰ ਦੇ ਵਿੱਚ।
ਤੇ ਵਰਲਡ ਕੱਪ ਕਰਾਉਣ ਲੱਗੇ, ਕਬੱਡੀ ਦੁਨੀਆ ਦੇ ਅੱਜ 30 ਦੇਸ਼ਾਂ ਚਲੀ ਗਈ ਹੈ, ਸਾਡੇ ਕਰਕੇ ਗਈ ਹੈ, ਤੇ ਸਾਨੂੰ ਸ਼ਾਬਾਸ਼ ਦੇਣੀ ਚਾਹੀਦੀ ਹੈ। ਖਿਡਾਰੀ ਇੱਧਰ ਲੱਗਦੇ ਤਾਂ ਚੰਗੀ ਗੱਲ ਹੈ, ਤੇ ਜੇ ਆਪ ਨਹੀਂ ਉਹਨਾਂ ਨੇ ਕੀਤਾ ਤਾਂ ਉਹਨਾਂ ਦੀ, ਮੈਂ ਸਮਝਦਾ ਵੀ ਉਹਨਾਂ ਦੀ ਨਲਾਇਕੀ ਹੈ ਜੇ ਉਹਨਾਂ ਨੇ ਕੁਝ ਕੀਤਾ। ਜੇ ਅਸੀਂ ਕੀਤਾ, ਫਾਇਦਾ ਘਾਟਾ ਤਾਂ ਵੱਖਰੀਆਂ ਗੱਲਾਂ ਨੇ। ਇਹ ਤਾਂ ਖੇਡਾਂ ਵਾਲੇ ਪਾਸੇ ਤਾਂ ਅਸੀਂ ਤਾਂ ਸਾਰਿਆਂ ਨੂੰ ਸੱਦਾ ਦਿੰਦੇ ਹੁੰਦੇ, ਅਸੀਂ ਤਾਂ ਉਹਨਾਂ ਨੂੰ ਵੀ ਕਹਿੰਦੇ ਹੁੰਦੇ ਵੀ ਤੁਸੀਂ ਆਓ ਵਿੱਚ, ਉਹਨਾਂ ਨੂੰ ਆਉਣਾ ਚਾਹੀਦਾ ਸਗਾਂ ਦੇ ਵਿੱਚ।
ਨਹੀਂ, ਭਗਵੰਤ ਮਾਨ ਕਹਿੰਦੇ ਨੇ ਕਿ ਐਂ ਪੇਸ਼ ਕੀਤਾ ਜਾਂਦਾ ਹੈਗਾ ਕਿ ਜਿਵੇਂ ਕਬੱਡੀ ਦੀ ਖੋਜ ਸੁਖਬੀਰ ਬਾਦਲ ਨੇ ਕੀਤੀ ਹੁੰਦੀ ਹੈਗੀ, ਐਂ ਪੇਸ਼ ਕੀਤਾ ਜਾਂਦਾ ਕਬੱਡੀ ਨੂੰ ਕਿ ਕਬੱਡੀ ਦੀ ਖੋਜ ਸੁਖਬੀਰ ਬਾਦਲ ਨੇ ਕੀਤੀ ਹੈ।
ਨਹੀਂ, ਭਗਵੰਤ ਮਾਨ ਨੂੰ ਕਹੀਏ, ਜਦੋਂ ਤੈਨੂੰ ਅਸੀਂ 16 ਲੱਖ ਰੁਪਏ ਦੇ ਕੇ ਰੱਖਿਆ ਸੀ ਅਨਾਉਂਸਮੈਂਟ ਕਰਨ ਤੇ, ਉਦੋਂ ਤੂੰ ਬੜੇ ਸੋਹਲੇ ਗਾਉਂਦਾ ਹੁੰਦਾ ਸੀ। ਹੁਣ ਸੁਖਬੀਰ ਮਾੜਾ ਹੋ ਗਿਆ, ਉਦੋਂ ਸੁਖਬੀਰ ਚੰਗਾ ਸੀਗਾ ਜਦੋਂ ਤੂੰ ਸੋਹਲੇ ਗਾਉਂਦਾ ਹੁੰਦਾ ਸੀ। ਹੁਣ ਸੁਖਬੀਰ 'ਚ ਕੀ ਨੁਕਸ ਪੈ ਗਿਆ ਉਸ ਤੋਂ ਬਾਅਦ? ਇਹ ਭਗਵੰਤ ਮਾਨ ਹੋਣਾਂ ਤੇ ਐਵੇਂ ਗੱਲਾਂ ਚੁਟਕਲੇ ਛੱਡੀ ਜਾਂਦੇ, ਚੁਟਕਲਿਆਂ ਵਾਲੇ ਬੰਦੇ ਆ, ਇਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਸਿਆਸਤ ਕੀ ਹੁੰਦੀ।
ਕੀ ਲੱਗਦਾ ਹੈਗਾ ਮਾਹੌਲ ਕੀ ਹੈਗਾ ਹੁਣ ਮਾਲਵੇ ਦੇ ਅੰਦਰ? ਕਹਿੰਦੇ ਕਾਫੀ ਆਪ ਆਪ ਹੋਈ ਹੋਈ ਸੀਗੀ, ਅਕਾਲੀ ਦਲ ਹੁਣ ਕਿੱਥੇ ਖੜਾ ਹੈਗਾ?
ਵੇਖੋ, ਇਹ ਤੋਂ 6 ਮਹੀਨੇ ਪਹਿਲਾਂ ਤਾਂ ਇਹ ਗੱਲ ਤੁਹਾਡੀ ਠੀਕ ਹੈ ਕਿ ਆਪ ਦੇ ਕਾਫੀ ਉੱਪਰ ਸੀਗਾ ਕੰਮ, ਕੁਝ ਜ਼ਿਲ੍ਹਿਆਂ ਦੇ ਵਿੱਚ ਉਹਨਾਂ ਦੀ ਕਾਫੀ ਚੰਗੀ ਪੋਜੀਸ਼ਨ ਸੀਗੀ, ਸਾਰੇ ਪੰਜਾਬ ਦੇ ਵਿੱਚ ਤਾਂ ਨਹੀਂ, ਕੁਝ ਜ਼ਿਲ੍ਹਿਆਂ ਦੇ ਵਿੱਚ ਸੀਗੀ। ਪਰ ਜੋ ਦਿੱਲੀ ਦੇ ਵਿੱਚ ਹੋਇਆ, ਇਹਨਾਂ ਦੇ 20 MLA ਹੁਣ ਤੱਕ ਤੇ ਵਜ਼ੀਰ ਜੇਲ੍ਹਾਂ ਚਲੇ ਗਏ ਨੇ, ਦੋਸ਼ ਮਾੜੇ ਲੱਗੇ ਨੇ, ਕੋਈ ਜਨਾਨੀ ਨੂੰ ਕੁੱਟਣ ਦਾ, ਕੋਈ ਜਨਾਨੀ ਨੂੰ ਛੇੜਨ ਦਾ, ਕੋਈ ਕਿਸੇ ਦੇ ਘਰੇ ਜਾਣ ਦਾ, ਕੋਈ ਰਿਸ਼ਵਤ ਲੈਣ ਦਾ, ਕੋਈ ਜਾਅਲੀ ਡਿਗਰੀ ਦਾ, ਮਾੜੇ ਦੋਸ਼ਾਂ ਚ ਅੰਦਰ ਗਏ ਨੇ ਸਾਰੇ। 20 MLA ਕਿਸੇ ਪਾਰਟੀ ਦੇ 1.5 ਸਾਲ ਚ ਅੰਦਰ ਜਾ ਵੜਨਾ ਬਹੁਤ ਵੱਡੀ ਗੱਲ ਹੈ। ਇੱਕ ਦੋ ਦਾ ਹੀ ਜਾ ਵੜਨਾ ਵੱਡੀ ਗੱਲ ਹੁੰਦੀ ਹੈ, ਤੇ 20 ਦਾ ਜਾ ਵੜਨਾ ਉਹ ਵੀ ਮਾੜੇ ਕੰਮਾਂ 'ਚ ਤਾਂ ਬਹੁਤ ਇੱਕ ਕਿਸਮ ਦਾ ਭਿਆਨਕ ਮਸਲਾ ਹੈਗਾ, ਗੰਭੀਰ ਮਾਮਲਾ ਹੈ।
ਕੀ ਅਸੈਸਮੈਂਟ ਆ ਤੁਹਾਡੀ ਅਕਾਲੀ ਦਲ ਦੀ? ਕੀ ਅਸੈਸਮੈਂਟ ਆ, ਕਿੰਨੀਆਂ ਸੀਟਾਂ ਆ ਰਹੀਆਂ ਨੇ ਮੈਂ
ਨਹੀਂ, ਵੇਖੋ ਜੋ ਹਾਲਾਤ ਬਣੇ ਹੋਏ ਨੇ, ਇੱਕ ਗੱਲ ਤਾਂ ਮੰਨਣੀ ਹੈ ਕਿ ਜੇ ਦੋ ਧਿਰੀ ਲੜਾਈ ਹੁੰਦੀ ਹੈ, ਫਿਰ ਸਰਕਾਰ ਨਾਲ ਥੋੜੇ ਬਹੁਤੇ ਲੋਕ ਨਾਰਾਜ਼ ਕਈ ਵਾਰੀ ਕੰਮਾਂ ਕੰਮਾਂ ਪਿੱਛੇ ਹੋ ਜਾਂਦੇ ਨੇ, ਉਸ ਕਰਕੇ ਨੈਗੇਟਿਵ ਵੋਟ ਉਧਰ ਚਲੀ ਜਾਂਦੀ ਹੈ। ਫਿਰ ਤਾਂ ਸਾਡੇ ਐਵੇਂ ਹੀ ਰਿਹਾ ਪਹਿਲਾਂ ਕਿ ਕਦੇ ਉਹ ਕਦੇ ਉਹ, ਇਹ ਚੱਲਦਾ ਰਿਹਾ ਪੰਜਾਬ ਦੇ ਵਿੱਚ। ਹੁਣ ਕਿਉਂਕਿ ਪਿਛਲੀ ਵਾਰ ਮਨਪ੍ਰੀਤ ਆ ਗਿਆ ਸੀ, ਉਹਨੇ ਵੋਟ ਕੱਟ ਕੀਤੀ ਥੋੜੀ ਜਿਹੀ, ਉਹਦੇ ਨਾਲ ਹੀ ਸਾਡੀ ਸਰਕਾਰ ਬਣ ਗਈ ਦੁਬਾਰਾ। ਸਾਡਾ ਵੋਟ ਬੈਂਕ ਤਾਂ ਹਿੱਲਿਆ ਨਹੀਂ ਹੈਗਾ, ਵੋਟ ਬੈਂਕ ਤਾਂ ਭੱਜਿਆ ਸੀ ਥੱਲੋਂ ਕਾਂਗਰਸ ਦਾ, ਉਹ ਵੋਟ ਹੀ ਭੱਜ ਕੇ ਉਧਰ ਗਿਆ ਸੀਗਾ। ਉਹ ਹੁਣ ਕਿੰਨਾ ਕੁ ਮੁੜਦਾ ਨਹੀਂ ਮੁੜਦਾ ਕਾਂਗਰਸ ਨੂੰ ਪਤਾ ਹੋਏਗਾ ਜ਼ਿਆਦਾ। ਸਾਡਾ ਵੋਟ ਤਾਂ ਪਿੰਡਾਂ 'ਚੋਂ ਬਿਲਕੁਲ ਨਹੀਂ ਗਿਆ, ਸੋ ਸਾਡਾ ਵੋਟ ਤਾਂ ਉੱਥੇ ਹੀ ਖੜਾ ਹੈ।
ਇਸ ਵਾਰ?
ਅਸੀਂ ਤਾਂ ਡਿਵੈਲਪਮੈਂਟ ਦੇ ਮੁੱਦੇ ਤੇ ਜਾ ਰਹੇ ਹਾਂ। ਡਿਵੈਲਪਮੈਂਟ ਜਿੰਨੀ ਹੋਈ ਹੈ, ਸਾਡੇ ਵਿਰੋਧੀ ਵੀ ਮੰਨਦੇ ਨੇ ਕਿ ਇੰਨੀ ਨਾ ਕਦੇ ਹੋ ਸਕਦੀ ਹੈ, ਨਾ ਕਦੇ ਹੋਏਗੀ।
ਜਦੋਂ ਮਾਫੀਆ ਦੀ ਗੱਲ ਆਉਂਦੀ ਹੈ, ਲੋਕ ਕਹਿੰਦੇ ਨਸ਼ਾ ਮਾਫੀਆ, ਰੇਤ mafia, transport mafia, cable mafia, ਇਹ ਐਲੀਗੇਸ਼ਨ ਅਕਾਲੀ ਦਲ ਤੇ ਡਾਇਰੈਕਟ ਲੱਗਦੇ ਨੇ ਕਿ ਹਰ ਚੀਜ਼ ਦੇ ਉੱਤੇ ਅਕਾਲੀਆਂ ਦਾ ਕਬਜ਼ਾ।
ਵੇਖੋ, ਨਸ਼ੇ ਵਾਲੀ ਤਾਂ ਜਿੰਨੀ ਝੂਠੀ ਇਹ ਗੱਲ ਕਰਦੇ ਨੇ, ਇੱਥੇ ਹੋਰ ਕੋਈ ਕਰਦਾ ਨਹੀਂ। ਨਸ਼ੇ ਦਾ ਕਿਸੇ ਨਾਲ ਕੋਈ ਤਅੱਲਕ ਨਹੀਂ, ਨਸ਼ਾ ਸਦੀਆਂ ਤੋਂ ਚੱਲਦਾ, ਬਦਲਦਾ ਰਹਿੰਦਾ, ਕਦੇ ਘਟ ਜਾਂਦਾ, ਕਦੇ ਵੱਧ ਜਾਂਦਾ। ਪਰ ਪੰਜਾਬ 'ਚ ਹੈਗਾ ਨਸ਼ਾ, ਮੈਂ ਨਹੀਂ ਕਹਿੰਦਾ ਕਿ ਹੈ ਨਹੀਂ, ਬਿਲਕੁਲ ਥੋੜ੍ਹਾ ਬਹੁਤਾ ਹੈਗਾ, ਹਰ ਸਟੇਟ ਦੇ ਵਿੱਚ ਹੀ ਹੈ। ਸਾਥੋਂ ਦੂਜੀਆਂ ਕਈਆਂ ਸਟੇਟਾਂ 'ਚ ਜ਼ਿਆਦਾ ਹੈ, ਕਈਆਂ 'ਚ ਘੱਟ ਹੈ ਸਾਥੋਂ। ਬਾਹਰਲੇ ਮੁਲਕ 'ਚ ਵੀ ਕੋਈ, ਤੁਸੀਂ ਮੈਨੂੰ ਇੱਕ ਵੀ ਮੁਲਕ ਨਹੀਂ ਦੱਸ ਸਕਦੇ ਕਿ ਜਿੱਥੇ ਕੋਈ ਨਸ਼ਾ ਨਾ ਹੋਵੇ।
ਕੇਜਰੀਵਾਲ ਇਹ ਗੱਲ ਕਹਿੰਦੇ ਕਿ ਜੇ ਸਾਡੀ ਸਰਕਾਰ ਬਣ ਗਈ ਤੇ ਬਾਦਲ ਪਰਿਵਾਰ ਦੀਆਂ ਬੱਸਾਂ ਖੋਹ ਕੇ ਮੈਂ ਨੌਜਵਾਨਾਂ ਨੂੰ ਵੰਡ ਦੂੰਗਾ, ਤੇ ਇਹ ਗੱਲ ਤੁਹਾਡੇ ਖਿਲਾਫ ਜਾਂਦੀ ਹੈਗੀ। ਮਤਲਬ ਇਸ ਗੱਲ ਦੇ ਉੱਤੇ ਯੂਥ ਪੋਲਰਾਈਜ਼ ਹੁੰਦਾ ਜਦੋਂ ਕਹਿੰਦੇ ਨੇ ਮੈਂ ਯੂਥ ਨੂੰ ਬੱਸਾਂ ਦੇ ਦੂੰ, ਬਾਦਲ ਦੀਆਂ ਖੋਹ ਕੇ ਬੱਸਾਂ।
ਵੇਖੋ, ਮੈਂ ਤਾਂ ਇਹੀ ਪੁੱਛਦਾ ਵੀ ਕੇਜਰੀਵਾਲ ਦਾ ਦਿੱਲੀ ਇਲੈਕਸ਼ਨ ਤੋਂ ਪਹਿਲਾਂ ਦੇ ਸਾਰੇ ਐਲਾਨ ਕਢਾਓ। ਉਹਦਾ ਪਹਿਲਾਂ ਇਹ ਨਾਅਰਾ ਹੁੰਦਾ ਸੀ ਕਿ ਮੈਂ ਸ਼ੀਲਾ ਦੀਕਸ਼ਤ ਨੂੰ ਅੰਦਰ ਦੇ ਦੂੰ ਜਿੱਦੇ ਆ ਗਿਆ। ਅੱਜ ਤਾਈਂ ਉਹ ਤੇ ਮੁਕੱਦਮਾ ਹੀ ਨਹੀਂ ਦਰਜ ਕੀਤਾ, ਅੰਦਰ ਤੇ ਕੀ ਦੇਣੀ ਸੀ? ਤੇ ਇਹਦਾ ਮਤਲਬ ਗੱਪੀ ਬੰਦਾ ਹੈ।
ਇੱਥੇ ਵੀ ਝੂਠ ਬੋਲਦਾ ਉਹ। ਕਿਸੇ ਦੀਆਂ ਬੱਸਾਂ ਇਉਂ ਫੜ ਕੇ ਕਾਨੂੰਨ ਹਾਈ ਕੋਰਟਾਂ ਬੈਠੀਆਂ ਐ ਨਹੀਂ ਦੇ ਸਕਦੇ ਸੀ ਕਿਸੇ ਨੂੰ, ਐਵੇਂ ਝੂਠ ਬੋਲਣਾ। ਐ ਤਾਂ ਹੁਣ ਇਦੋਂ ਵੀ ਗਾਂਹ ਟੱਪ ਗਿਆ ਮਨਪ੍ਰੀਤ, ਉਹ ਕਹਿੰਦਾ ਹੈਲੀਕਾਪਟਰ ਵੇਚ ਕੇ ਲੋਕਾਂ ਦੀਆਂ ਅਸੀਂ ਸਮੱਸਿਆ ਹੱਲ ਕਰ ਦਿਆਂਗੇ। ਇੱਕ ਹੈਲੀਕਾਪਟਰ ਵੇਚਣ ਨਾਲ ਪੰਜਾਬ ਦੀਆਂ ਸਮੱਸਿਆਵਾਂ ਹੱਲ ਹੋ ਜਾਣਗੀਆਂ? ਵੇਚ ਦੂਗਾ ਮਨਪ੍ਰੀਤ ਹੈਲੀਕਾਪਟਰ? ਕੈਪਟਨ ਅਮਰਿੰਦਰ ਸਿੰਘ ਛੱਡ ਦੂਗਾ ਹੈਲੀਕਾਪਟਰ ਤੇ ਚੜ੍ਹਨਾ? ਉਹ ਤਾਂ ਚੰਡੀਗੜ੍ਹ ਤੋਂ ਰੋਜ਼ ਪਟਿਆਲੇ ਹੈਲੀਕਾਪਟਰ ਤੇ ਜਾਂਦਾ ਹੁੰਦਾ ਸੀ। ਸੋ ਐਵੇਂ ਡਰਾਮੇਬਾਜ਼ੀਆਂ ਕਰਦੇ ਆ ਲੋਕ, ਡਰਾਮਿਆਂ ਨਾਲ ਲੋਕ ਵੋਟਾਂ ਨਹੀਂ ਪਾਉਣਗੇ। ਲੋਕ ਸਭ ਕੁਝ ਜਾਣਦੇ ਆ ਵੀ ਇਹ ਸ਼ੋਸ਼ੇਬਾਜ਼ੀਆਂ ਨੇ। ਲੋਕਾਂ ਨੇ ਬੱਸਾਂ ਤੇ ਚੜ੍ਹਨਾ ਪੈਸੇ ਦੇ ਕੇ, ਚਾਹੇ ਗੌਰਮੈਂਟ ਦੀਆਂ ਚੱਲਣ, ਚਾਹੇ ਬਾਦਲ ਵਾਲਿਆਂ ਦੀਆਂ ਚੱਲਣ, ਚਾਹੇ ਕਿਸੇ ਹੋਰ ਟਰਾਂਸਪੋਰਟਰ ਦੀਆਂ, ਹੈਨਰੀ ਦੀਆਂ ਚੱਲਣ, ਚਾਹੇ ਡਿੰਪੇ ਦੀਆਂ ਚੱਲਣ। ਲੋਕਾਂ ਨੇ ਤਾਂ ਪੈਸੇ ਦੇ ਕੇ ਚੜ੍ਹਨਾ, ਮੁਫਤ ਕੋਈ ਵੀ ਨਹੀਂ ਚੜਾਉਂਦਾ। ਸਰਕਾਰ ਵਾਲੇ ਵੀ ਮੁਫਤ ਨਹੀਂ ਚੜਾਉਂਦੇ, ਉਹ ਵੀ ਨਹੀਂ ਚੜਾਉਂਦੇ। ਲੋਕੀ ਤਾਂ ਚੰਗੀ ਸਹੂਲਤ ਭਾਲਦੇ ਆ, ਜਿਹੜਾ ਚੰਗੀ ਸਹੂਲਤ ਦੇਊਗਾ ਲੋਕੀ ਉਹਦੇ ਨਾਲ ਚੜ੍ਹਨਗੇ।
ਤੁਹਾਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਇਸ ਗੱਲ ਦਾ Malooka ਸਾਹਿਬ ਅਕਾਲੀ ਦਲ ਨੂੰ ਨੁਕਸਾਨ ਹੋਇਆ ਕਿ ਅਕਾਲੀ ਦਲ ਦਾ ਮਤਲਬ ਬਾਦਲ ਪਰਿਵਾਰ ਹੋ ਗਿਆ, ਬਾਦਲ ਪਰਿਵਾਰ ਦਾ ਮਤਲਬ ਅਕਾਲੀ ਦਲ ਹੋ ਗਿਆ, ਇਸ ਗੱਲ ਦੇ ਨਾਲ ਅਕਾਲੀ ਦਲ ਨੂੰ ਕਿਤੇ ਨਾ ਕਿਤੇ ਢਾਹ ਲੱਗੀ ਹੈਗੀ?
ਨਹੀਂ, ਵੇਖੋ, ਪਾਰਟੀ ਦਾ ਕਿਸੇ ਨਾ ਕਿਸੇ ਨੇ ਹੈੱਡ ਤਾਂ ਬਣਨਾ ਹੀ ਹੈ। ਇਹ ਜਿਹੜੀਆਂ ਰੀਜਨਲ ਪਾਰਟੀਆਂ ਸਾਰੀਆਂ, ਈਵਨ ਤਾਂ ਹੁਣ ਸੈਂਟਰ 'ਚ ਵੀ ਲੈ ਲਓ ਤੁਸੀਂ, ਬੀਜੇਪੀ ਨੂੰ ਛੱਡ ਦਿਓ ਆਪਾਂ ਜਾਂ ਕਮਿਊਨਿਸਟ ਪਾਰਟੀਆਂ ਨੂੰ ਛੱਡ ਦਿਓ, ਈਵਨ ਜਿਹੜੀਆਂ ਸੈਂਟਰ ਦੇ ਵਿੱਚ ਵੀ ਹੋਰ ਤਾਂ ਕੋਈ ਵੱਡੀਆਂ ਖੈਰ ਪਾਰਟੀਆਂ ਨਹੀਂ ਹੈਗੀਆਂ ਸੈਂਟਰ ਦੇ ਵਿੱਚ, ਤੇ ਕੇਜਰੀਵਾਲ ਹੀ ਕਹਿੰਦਾ ਆਪਣੇ ਆਪ ਨੂੰ ਨੈਸ਼ਨਲ ਪਾਰਟੀ।
ਕਾਂਗਰਸ ਆ ਗਈ, ਉਹ ਗੱਲ
ਇਹਨੇ ਵੀ ਆਪਦੇ ਘਰ ਵਾਲੇ ਨੂੰ ਅਸਤੀਫਾ ਦਵਾ ਲਿਆ, ਤੁਸੀਂ ਵੇਖ ਲਓ ਸਿਆਸਤ 'ਚ ਆਏਗੀ। ਜਿਹਦੇ ਬੱਚਿਆਂ ਦਾ ਮੈਨੂੰ ਪਤਾ ਨਹੀਂ ਕਿੱਡੇ ਕਿੱਡੇ ਨੇ, ਜੇ ਉਹ ਵੀ ਹੋ ਗਏ, ਉਹ ਵੀ ਤੁਹਾਡੇ ਮੈਨੂੰ ਪਤਾ ਨਹੀਂ, ਮੈਂ ਕਹਿ ਦਿਆਂ ਜਿਹੜੀ ਚੀਜ਼ ਦਾ ਮੈਨੂੰ ਪਤਾ ਨਹੀਂ ਹੈਗਾ, ਘਰ ਵਾਲੀ ਤਾਂ ਆਏਗੀ।
ਬੱਚੇ ਛੋਟੇ ਨੇ ਜੀ।
ਇਹ ਵੀ ਹੈੱਡ ਹੀ ਆ ਪਾਰਟੀ ਦਾ, ਕਿਸੇ ਨੂੰ ਬੋਲਣ ਨਹੀਂ ਦਿੰਦਾ ਆਪਦੇ ਖਿਲਾਫ। ਸਾਰਾ ਆਲ ਨਾਲ ਕੇਜਰੀਵਾਲ ਜਿਹੜਾ ਵੀ ਬੋਲਦਾ, ਪ੍ਰਸ਼ਾਂਤ ਭੂਸ਼ਣ, ਆਜ਼ਾਦ ਵਰਗੇ ਸਾਰੇ ਕੱਢਤੇ, ਚੰਗੇ ਚੰਗੇ ਬੰਦੇ, ਗਾਂਧੀ ਕੱਢਤਾ, ਮੈਂ ਮੈਂਬਰ ਪਾਰਲੀਮੈਂਟ ਕੱਢਤੇ ਜਿਹੜੇ ਨੇ ਮਾੜਾ ਜਿਹਾ ਬੋਲਣ ਦੀ ਜ਼ਰੂਰਤ ਕੀਤੀ। ਗਾਂਧੀ ਪਰਿਵਾਰ ਲੈ ਲਓ, ਜਵਾਹਰ ਲਾਲ ਨਹਿਰੂ, ਇੰਦਰਾ ਗਾਂਧੀ, ਰਾਜੀਵ ਗਾਂਧੀ, ਸੋਨੀਆ ਗਾਂਧੀ, ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ, ਕਿਆ ਕੋਈ ਹੈ ਕੋਈ ਦੂਜਿਆਂ ਨੂੰ ਕਹਿ ਸਕਦੇ ਆ ਉਹਨਾਂ ਦੇ ਨੇ। ਬਾਕੀ ਸਟੇਟਾਂ 'ਚ ਲੈ ਲਓ ਤੁਸੀਂ, ਕਿਸੇ ਸਟੇਟ 'ਚ ਲੈ ਲਓ ਤੁਸੀਂ, ਚਾਹੇ ਯੂਪੀ ਲੈ ਲਓ, ਹਰਿਆਣਾ ਲੈ ਲਓ, ਹੋਰ ਆਪਣਾ ਪਰੇ ਕਿੰਨੀਆਂ ਸਟੇਟਾਂ ਹੀ ਆ ਜਿਹੜੀਆਂ ਮਰਜ਼ੀ।
ਇਹਦਾ ਮਤਲਬ ਪਰਿਵਾਰਵਾਦ ਠੀਕ ਹੈਗਾ ਸਿਆਸਤ 'ਚ?
ਨਹੀਂ, ਮੈਂ ਨਹੀਂ, ਕਿਸੇ ਨੇ ਤਾਂ ਹੈੱਡ ਬਣਨਾ ਨਾ ਪਾਰਟੀ ਦਾ, ਕਿਸੇ ਨੇ ਤਾਂ ਹੈੱਡ ਬਣਨਾ ਹੀ ਹੈ। ਮੰਨ ਲਓ ਮੈਂ ਹੈੱਡ ਬਣ ਜਾਣਾ ਪਾਰਟੀ ਦਾ, ਫਿਰ ਮੇਰਾ ਵੀ ਪਰਿਵਾਰ ਤਾਂ ਹੈਗਾ। ਕਿਸੇ ਨੇ ਤਾਂ ਬਣਨਾ ਹੈੱਡ, ਦਾ ਪਰਿਵਾਰ ਤਾਂ ਹੈਗਾ ਹੀ ਹੈਗਾ। ਇਹ ਤਾਂ ਕਿਤੇ ਆਪਾਂ ਵੇਖੋ,
ਨਹੀਂ, ਅਕਾਲੀ ਦਲ ਦੀ ਹਿਸਟਰੀ ਬੜੀ ਸ਼ਾਨਦਾਰ ਆ ਨਾ। ਦੇਖੋ, ਅਕਾਲੀ ਦਲ ਦੇ ਐਮਰਜੈਂਸੀ ਦੇ ਖਿਲਾਫ ਮੋਰਚਾ, ਅਕਾਲੀ ਦਲ ਪੰਜਾਬੀ ਸੂਬੇ ਮੋਰਚੇ ਦੀ ਲੜਾਈ, ਅਕਾਲੀ ਦਲ ਦਾ ਇਤਿਹਾਸ ਜੈਤੋ ਦੇ ਮੋਰਚੇ ਤੋਂ, ਮਤਲਬ ਬੜਾ ਸ਼ਾਨਦਾਰ ਇਤਿਹਾਸ। ਉਹ ਜਦੋਂ ਪਰਿਵਾਰ ਤੱਕ ਸਿਮਟਦਾ, ਤੁਹਾਨੂੰ ਲੱਗਦਾ ਨਹੀਂ ਉਹ ਗੜਬੜ ਹੁੰਦੀ ਹੈ ਜਦੋਂ ਪਰਿਵਾਰ ਤੱਕ ਪਾਰਟੀ ਸਿਮਟਦੀ ਹੈ?
ਨਹੀਂ ਹੁਣ ਵੀ ਹੈਗਾ, ਨਹੀਂ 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 ਨਹੀਂ, ਹੁਣ ਵੀ ਨਹੀਂ ਨਹੀਂ, ਹੁਣ ਵੀ ਜਿਹੜਾ ਅਕਾਲੀ ਦਲ ਦਾ ਇਤਿਹਾਸ ਹੈ ਉਹ ਸ਼ਾਨਦਾਰ ਹੀ ਹੈ। ਅਕਾਲੀ ਦਲ ਡੈਮੋਕ੍ਰੈਟਿਕ ਪਾਰਟੀ ਹੈ, ਬਕਾਇਦਾ ਸਾਡਾ ਚੋਣਾਂ ਹੁੰਦੀਆਂ ਨੇ ਅਕਾਲੀ ਦਲ ਦੀਆਂ, ਸਾਰੀਆਂ ਸਿਸਟਮ ਬਣਦਾ ਹੈ ਵੋਟਾਂ। ਵੇਖੋ, ਆਪਾਂ ਕੀ ਕਹਿ ਦਿੰਦੇ ਆ, ਜੇ ਲੋਕਾਂ ਨੂੰ ਲੱਗਦਾ ਕਿ ਸਾਡੇ ਬੱਚੇ ਨੇ, ਚਾਹੇ ਬਾਦਲ ਸਾਹਿਬ ਦੇ ਬੱਚੇ ਲੈ ਲਓ, ਸੁਖਬੀਰ ਲੈ ਲਓ, ਜਾਂ ਸਾਡੇ ਬੱਚੇ ਲੈ ਲਓ, ਕੱਲ੍ਹ ਨੂੰ ਕੋਈ ਚੋਣਾਂ ਚਾਹੁੰਦੇ ਨੇ, ਜਾਂ ਹੋਰ ਲੀਡਰਾਂ ਦੇ ਲੈ ਲਓ, ਜੇ ਲੋਕਾਂ ਨੂੰ ਲੱਗਦਾ ਕਿ ਗਲਤ ਨੇ ਤਾਂ ਲੋਕ ਉਹਨਾਂ ਨੂੰ ਹਰਾ ਦੇਣ, ਨਾ ਜਿੱਤਣ ਦੇਣ, ਹਰਾ ਦੇਣ। ਇਹ ਤਾਂ ਫੈਸਲਾ ਲੋਕਾਂ ਦਾ, ਜੇ ਲੋਕਾਂ ਨੂੰ ਚੰਗਾ ਲੱਗਦਾ ਜਿਤਾ ਦੇਣ। ਆਪਾਂ ਕਿਸੇ ਬੰਦੇ ਦੇ ਵਿੱਚ ਜਮਹੂਰੀਅਤ ਅਧਿਕਾਰ ਦੇ ਉੱਤੇ ਤੁਸੀਂ ਆ, ਤੁਸੀਂ ਦੋ ਭਰਾ ਹੈ, ਤੁਸੀਂ MLA ਬਣ ਗਏ, ਤੁਹਾਡੇ ਦੂਜੇ ਭਰਾ ਦਾ ਰਾਈਟ ਖਤਮ ਹੋ ਗਿਆ ਵੀ ਉਹ ਨਹੀਂ ਬਣ ਸਕਦਾ, ਤੂੰ ਬਣ ਗਿਆ, ਉਹਦਾ ਭਰਾ ਹੈ ਤੂੰ। ਉਹ ਆਪਣੇ ਥਾਂ ਤੇ, ਤੁਸੀਂ ਆਪਣੇ ਥਾਂ ਤੇ। ਹਰ ਬੰਦੇ ਨੂੰ ਰਾਈਟ ਹੈ ਤੇ ਲੋਕਾਂ ਨੇ ਫੈਸਲਾ ਕਰਨਾ ਕਿ ਇਹਨੂੰ ਚੁਣਨਾ ਨਹੀਂ ਚੁਣਨਾ। ਇਹ ਕਿਵੇਂ ਲੋਕੀ ਕਿਵੇਂ ਕਹਿ ਸਕਦੇ ਕਿ ਫਲਾਨਾ ਨਹੀਂ ਬਣ ਸਕਦਾ ਧਿਉਂਕਾ ਨਹੀਂ? ਅਸੀਂ ਬਣ ਗਏ, ਸਾਡੇ ਮੁੰਡਿਆਂ ਦਾ ਰਾਈਟ ਕੋਈ ਖੋਹ ਸਕਦਾ? ਉਹ ਆਪ ਇੰਡੀਪੈਂਡੈਂਟ ਨੇ 18 ਸਾਲ ਤੋਂ ਬਾਅਦ।
ਨਹੀਂ, ਮੈਂ ਕਹਿ ਰਿਹਾ ਕਿ ਜਦੋਂ ਪਾਵਰ ਦਾ ਸੈਂਟਰ ਇੱਕੋ ਹੀ ਬਣਦਾ ਹੈਗਾ, ਤਾਂ ਪਾਵਰ ਦੇ ਸੈਂਟਰ ਇੱਕ ਬਣਨ ਦੇ ਨਾਲ ਕਈ ਵਾਰ ਜਦੋਂ ਮਾਹੌਲ ਹੁੰਦਾ, ਹੁਣ ਦੇਖੋ ਅਕਾਲੀ ਦਲ ਦੇ ਖਿਲਾਫ ਓਨਾ ਮਾਹੌਲ ਨਹੀਂ ਜਿੰਨਾ ਬਾਦਲ ਪਰਿਵਾਰ ਦੇ ਖਿਲਾਫ ਮਾਹੌਲ ਆ। ਮੰਨ ਲਓ ਜਿਹੜੀ ਵੀ ਗੱਲ ਆਉਂਦੀ ਹੈ, ਐਂਟੀ ਇਨਕੰਬੈਂਸੀ ਦੀ ਗੱਲ ਜਦੋਂ ਆਉਂਦੀ ਹੈ, ਤਾਂ ਉਹ ਚੀਜ਼ ਤੁਹਾਨੂੰ ਲੱਗਦਾ ਨਹੀਂ ਜਿਹੜੀ ਢਾਹ ਮੈਂ ਕਹਿ ਰਿਹਾ ਕਿ ਅਕਾਲੀ ਦਲ ਅਗਰ ਪਾਵਰ ਦਾ ਡੀਸੈਂਟਰਲਾਈਜੇਸ਼ਨ ਹੋਵੇ, ਅਗਰ ਡੀਸੈਂਟਰਲਾਈਜੇਸ਼ਨ ਹੋਵੇ ਪਾਵਰ ਦਾ,
ਤੁਸੀਂ ਸਾਡੀ ਗੱਲ ਛੱਡ ਦਿਓ, ਚਲ ਤੁਸੀਂ ਸਾਡੀ ਗੱਲ ਛੱਡ ਦਿਓ। ਜਦੋਂ ਕੈਪਟਨ ਅਮਰਿੰਦਰ ਸਿੰਘ ਇੱਥੇ ਮੁੱਖ ਮੰਤਰੀ ਸੀ, ਸਾਰੀ ਪਾਵਰ ਉਹਦੇ ਇਕੱਲੇ ਦੇ ਦੁਆਲੇ ਨਹੀਂ ਘੁੰਮਦੀ ਸੀ ਨਾ। ਇਹ ਕਾਂਗਰਸ ਪਾਰਟੀ ਹੈ, ਸੈਂਟਰ 'ਚ ਵੀ ਇਹਨਾਂ ਦਾ ਸੀਗਾ, ਜੋ ਮਰਜ਼ੀ ਉਹਦੀ ਮਰਜ਼ੀ ਨਾਲ ਮੁੱਖ ਮੰਤਰੀ ਦੀ। ਇਹ ਮੁੱਖ ਮੰਤਰੀ ਦਾ ਸਟੇਟਸ ਉਹਦਾ ਹੀ ਐਡਾ ਵੱਡਾ ਹੈ ਕਿ ਕੁਦਰਤੀ ਗੱਲ ਹੈ, ਪਾਵਰ ਸੈਂਟਰ ਤਾਂ ਉਹਨੇ ਬਣਨਾ ਹੀ ਬਣਨਾ ਜਿੰਨਾ ਮਰਜ਼ੀ। ਤੇ ਉਹਦੇ ਜਿੰਨੇ ਨੇੜੇ ਪਰਿਵਾਰ ਦੇ ਮੈਂਬਰ ਹੁੰਦੇ ਆ, ਥੋੜਾ ਬਹੁਤਾ ਉਹਨਾਂ ਨੂੰ ਬੈਨੀਫਿਟ ਵੀ ਮਿਲ ਜਾਂਦਾ ਸਿਆਸਤ 'ਚ ਆਉਣ ਦਾ, ਇਹ ਵੀ ਆਪਾਂ ਮੰਨ ਲੈਂਦੇ ਹਾਂ। ਬੇਅੰਤ ਸਿੰਘ ਦੇ ਪਰਿਵਾਰ ਵੇਲੇ ਵੇਖ ਲਓ, ਬੇਅੰਤ ਸਿੰਘ ਦੇ ਵੇਲੇ ਪਾਵਰ ਸੈਂਟਰ ਬੇਅੰਤ ਸਿੰਘ ਨਹੀਂ ਸੀ ਸਾਰੇ ਕੰਮ ਦਾ? ਉਹਦੇ ਬੱਚੇ ਵੀ ਆਏ, ਉਹਦੇ ਮੁੰਡੇ ਆਏ, ਉਹਦੀ ਕੁੜੀ ਆਈ, ਸਾਰੇ ਆਏ। ਆਪਾਂ ਇਹ ਨਹੀਂ ਤਾਂ ਜੋ
ਤੁਸੀਂ ਮੈਂ ਵੈਸੇ ਚਲੋ ਪੁੱਛਦਾ ਤੁਹਾਡੇ ਤੋਂ, ਤੁਹਾਨੂੰ ਲੱਗਦਾ ਹੈਗਾ ਕਿ ਪਾਵਰ ਦਾ ਜਿਹੜਾ ਖਾਸ ਤੌਰ ਤੇ ਮਹਾਤਮਾ ਗਾਂਧੀ ਕਹਿੰਦੇ ਸੀ ਕਿ ਡੀਸੈਂਟਰਲਾਈਜੇਸ਼ਨ ਆਫ ਪਾਵਰ, ਵਿਕੇਂਦਰੀਕਰਨ ਹੋਣਾ ਚਾਹੀਦਾ, ਕੇਂਦਰੀਕਰਨ ਨਹੀਂ ਹੋਣਾ ਚਾਹੀਦਾ ਸਿਆਸਤ ਦੇ ਅੰਦਰ, ਤੁਹਾਨੂੰ ਲੱਗਦਾ ਡੈਮੋਕ੍ਰੈਟਿਕ ਕਦਰਾਂ
ਨਹੀਂ, ਮੈਂ ਤਾਂ ਕਹਿਣਾ ਕਿ ਵਿਕੇਂਦਰੀਕਰਨ ਹੀ ਹੋਣਾ ਚਾਹੀਦਾ। ਵਿਕੇਂਦਰੀਕਰਨ ਹੀ ਹੁਣ ਵੀ ਵਿਕੇਂਦਰੀਕਰਨ ਹੀ ਹੈ। ਲੋਕੀ ਚੁਣ ਕੇ ਆਉਂਦੇ ਨੇ, ਲੋਕੀ ਵੋਟਾਂ ਪਾਉਂਦੇ ਨੇ, ਲੋਕੀ ਜਿਹਨੂੰ ਮਰਜ਼ੀ ਕਹਿਣ। ਪਰ ਆਪਾਂ ਕਿਸੇ ਦਾ ਡੈਮੋਕ੍ਰੈਟਿਕ ਇਹ ਅਧਿਕਾਰ ਤਾਂ ਨਹੀਂ ਖੋਹ ਸਕਦੇ ਕਿ ਇਹ ਪਰਿਵਾਰ ਦਾ ਨੇੜੇ ਦਾ ਬੰਦਾ ਹੈ। ਇਹ ਤਾਂ ਲੋਕਾਂ ਤੇ ਛੱਡੀਏ ਕਿ ਲੋਕਾਂ ਨੂੰ ਜੇ ਲੱਗਦਾ ਕਿ ਗਲਤ ਹੋ ਰਿਹਾ ਤੇ ਲੋਕ ਨਾ ਚੁਣਨ ਉਹਨਾਂ ਨੂੰ।
ਹੁਣ ਮੌਕਾ ਆ ਚੁੱਕਿਆ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਬਣਨ?
ਮੈਂ ਤਾਂ ਵੇਖੋ ਇਸ ਗੱਲ ਦਾ ਪੂਰਾ ਮੁਦਈ ਹਾਂ। ਫੈਸਲਾ ਤਾਂ ਪਾਰਟੀ ਨੇ ਕਰਨਾ ਹੈ, ਕਿਉਂਕਿ ਫੈਸਲਾ ਸਾਡੀ ਪਾਰਟੀ ਕਰਦੀ ਹੈ, ਬੈਠ ਕੇ ਕੋਰ ਕਮੇਟੀ ਕਰਦੀ ਹੈ ਕਿ ਮੁੱਖ ਮੰਤਰੀ ਅਗਲਾ ਕੌਣ ਹੋਏਗਾ। CM ਸਾਹਿਬ ਬਹੁਤ ਮਿਹਨਤੀ ਨੇ, ਅੱਜ ਵੀ ਸਾਥੋਂ ਸਾਰਿਆਂ ਤੋਂ ਤਕੜੇ ਨੇ। ਵੇਖੋ ਹੁਣ ਵੀ ਸਿਹਤ ਢਿੱਲੀ ਹੋਣ ਦੇ ਬਾਵਜੂਦ ਬਾਰਡਰ ਦੇ ਪਿੰਡਾਂ 'ਚ ਫਿਰਦੇ ਨੇ, ਬਹੁਤ ਵੱਡੀ ਗੱਲ ਹੈ ਇਹ। ਬੜਾ ਹਰ ਗੱਲ ਦੇ ਵਿੱਚ ਚਿੰਤਤ ਰਹਿੰਦੇ ਨੇ ਗੱਲ ਦੇ। ਉਹਨਾਂ ਦੀ ਸੇਵਾਵਾਂ ਦਾ ਅਸੀਂ ਦੇਣ ਕਦੇ ਦੇ ਨਹੀਂ ਸਕਦੇ ਜੋ ਕੁਝ ਪੰਜਾਬ ਲਈ ਉਹਨਾਂ ਨੇ ਕੀਤਾ। ਤੁਸੀਂ ਮੇਰੀ ਅੱਜ ਵਾਲੀ ਗੱਲ ਯਾਦ ਰੱਖ ਲਿਓ, ਲੋਕੀ ਬਾਅਦ 'ਚ ਹਿਸਟਰੀ ਲਿਖੇਗੀ। ਬੜਾ ਪੰਜਾਬ 'ਚ ਸਭ ਤੋਂ ਜੇ ਕਿਸੇ ਬੰਦੇ ਦਾ ਨਾਂ ਆਏਗਾ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਆਏਗਾ। ਪਰ ਹੁਣ ਕਿਉਂਕਿ ਉਹਨਾਂ ਦੀ ਸਿਹਤ ਜਿੱਥੇ ਚਲੀ ਗਈ ਹੈ, 90 ਸਾਲ ਦੀ ਉਮਰ ਉਹਨਾਂ ਦੀ ਹੋ ਗਈ ਹੈ, ਹੁਣ ਮੈਂ ਸਮਝਦਾ ਕਿ ਵੇਲਾ ਆ ਗਿਆ ਕਿ ਜਿਹੜਾ ਅਗਲਾ ਚੀਫ ਮਿਨਿਸਟਰ ਹੋਏਗਾ, ਸਰਕਾਰ ਤਾਂ ਵੇਖੋ ਸਾਡੀ ਵੀ ਬਣੇਗੀ, 2017 ਦੇ ਵਿੱਚ ਅਕਾਲੀ ਦਲ BJP ਦੀ ਬਣੇਗੀ, ਇਹਦੇ ਵਿੱਚ ਕੋਈ ਦੋ ਰਾਇਆਂ ਨਹੀਂ ਹੈਗੀਆਂ। ਨਾ ਅਸੀਂ ਕਦੇ ਮਨ ਤੇ ਸੋਚਿਆ ਕਿ ਸਾਡੀ ਨਹੀਂ ਬਣੇਗੀ। ਸੋ ਮੈਂ ਤਾਂ ਚਾਹੁੰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾ ਦੇਣਾ ਚਾਹੀਦਾ ਤੇ ਮੈਨੂੰ ਲੱਗਦਾ ਅਗਲੇ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਹੋਣਗੇ।
ਤੁਹਾਨੂੰ ਲੱਗਦਾ ਉਹਨਾਂ ਨੂੰ ਪ੍ਰੋਜੈਕਟ ਕਰਨਾ ਚਾਹੀਦਾ ਹੈਗਾ ਪਾਰਟੀ ਨੇ?
ਹਾਂ, ਕਰਨਾ ਚਾਹੀਦਾ ਪਾਰਟੀ ਨਾਲ। ਭਾਵੇਂ ਅਸੀਂ ਜਿਹੜੀਆਂ ਚੋਣਾਂ ਨੇ ਇਹ ਮਾਨਯੋਗ ਮੁੱਖ ਮੰਤਰੀ ਜੀ ਦੀ ਰਹਿਨੁਮਾਈ ਥੱਲੇ ਆਹ ਚੋਣਾਂ ਜਿਹੜੀਆਂ ਲੜਾਂਗੇ ਸਾਰੀਆਂ ਅਸੀਂ, ਪਰ ਅੱਗੇ ਨੂੰ ਮਨ ਮੇਰਾ ਹੈ ਕਿ ਹੁਣ ਜਿਹੜਾ ਵੇਲਾ ਆ ਗਿਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਮਾਂਡ ਆ ਜਿਹੜੀ ਮੁੱਖ ਮੰਤਰੀ ਵਾਲੀ ਉਹ ਦੇ ਦੇਣੀ ਚਾਹੀਦੀ।
ਇਸੇ ਟਰਮ 'ਚ ਕਿਉਂ ਨਹੀਂ ਹੋਇਆ ਇਹ? ਕਿਉਂਕਿ ਇਸ ਟਰਮ 'ਚ ਵੀ ਗੱਲ ਤਾਂ ਚੱਲਦੀ ਰਹੀ ਕਿ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਬਣਨ।
ਨਹੀਂ, ਕਦੇ ਇਹੋ ਜਿਹੀ ਗੱਲ ਦੀ ਨਹੀਂ ਕੋਈ ਆਈ ਕਿ ਵੀ ਬਾਦਲ ਸਾਹਿਬ ਚਾਹਣ ਵੀ ਕਿ ਨਾ ਬਣੇ ਸੁਖਬੀਰ, ਇਹ ਤਾਂ ਪਾਰਟੀ ਦੀ ਮਰਜ਼ੀ ਹੈ। ਬਾਦਲ ਸਾਰਿਆਂ ਦੇ ਮਨ ਦੇ ਵਿੱਚ ਸੀ ਕਿ ਬਾਦਲ ਸਾਹਿਬ ਠੀਕ ਨੇ, ਸਿਹਤ ਠੀਕ ਹੈ, ਵਧੀਆ ਕੰਮ ਕਰ ਰਹੇ ਨੇ, ਇਹਨਾਂ ਨੂੰ ਕਰਨਾ ਚਾਹੀਦਾ। ਸਾਰੀ ਪਾਰਟੀ ਦੀ ਰਾਏ ਸੀਗੀ। ਕਦੇ ਸੁਖਬੀਰ ਨੇ ਵੀ ਨਹੀਂ ਸੋਚਿਆ ਕਿ ਮੈਨੂੰ ਮੁੱਖ ਮੰਤਰੀ ਬਣਾਓ।
ਕਦੇ ਵੀ ਨਹੀਂ।
ਤੁਸੀਂ ਇਹ ਗੱਲ ਬੜੀ ਠੋਕ ਕੇ ਕਹਿੰਦੇ ਹੋ, ਜਦੋਂ ਹੋਰ ਅਕਾਲੀ ਲੀਡਰਾਂ ਨਾਲ ਮੈਂ ਗੱਲ ਕਰਦਾਂਗਾ, ਕੀ ਗੱਲ ਹੈਗੀ, ਉਹ ਡਰਦੇ ਨੇ ਬਾਦਲ ਸਾਹਿਬ ਤੋਂ ਵੱਡੇ ਤੋਂ, ਕੀ ਗੱਲ ਆ, ਉਹ ਕਹਿੰਦੇ ਨਹੀਂਗੇ ਕਿ ਸੁਖਬੀਰ CM ਬਣਨ?
ਨਹੀਂ, ਬਾਦਲ ਸਾਹਿਬ ਵੇਖੋ ਕਿਸੇ ਨੂੰ ਡਰਾਉਂਦੇ ਨਹੀਂ ਹੈਗੇ, ਉਹਨਾਂ ਦਾ ਸੁਭਾਅ ਹੀ ਨਹੀਂ ਹੈਗਾ ਡਰਾਉਣ ਦਾ। ਕਿਸੇ ਨੂੰ ਕੁਝ ਵੀ ਕਹਿ ਦਈਏ ਉਹ ਬੁਰਾ ਨਹੀਂ ਮਨਾਉਂਦੇ, ਜੇ ਕੋਈ ਸੱਚੀ ਗੱਲ ਕਹੀਏ ਤਾਂ। ਜੇ ਗਲਤ ਗੱਲਾਂ ਕਵਾਂਗੇ ਤਾਂ ਫਿਰ ਮਾੜੀ ਗੱਲ ਹੈਗੀ, ਕਹਿਣੀਆਂ ਨਹੀਂ ਚਾਹੀਦੀਆਂ ਸਾਨੂੰ। ਸੋ ਰਾਏ ਦੇਣਾ ਤਾਂ ਪਾਰਟੀ ਦੇ ਵਿੱਚ ਮੈਂ ਤਾਂ ਕੋਈ ਜੁਰਮ ਨਹੀਂ ਸਮਝਦਾ। ਮੈਂ 45 ਸਾਲ ਤੋਂ ਬਾਦਲ ਫੈਮਿਲੀ ਦੇ ਨਾਲ ਹੀ ਜੁੜਿਆ ਹੋਇਆ, ਪਾਰਟੀ 'ਚ ਬਹੁਤ ਕੰਮ ਕੀਤਾ, ਕੰਮ ਕਰਕੇ ਹੀ ਇੱਥੇ ਆਏ ਹਾਂ। ਸਾਡੇ ਤਾਂ ਕੋਈ ਸਿਆਸਤ ਦੇ ਵਿੱਚ ਕੋਈ ਰਿਸ਼ਤੇਦਾਰ ਵੀ ਹੈ ਨਹੀਂ ਸੀਗਾ। ਲੋਕੀ ਕਹਿੰਦੇ ਨੇ ਜੀ ਆਏ ਆਉਂਦੇ ਆ ਬੰਦੇ ਸਿਆਸਤ ਦੇ ਵਿੱਚ, ਫਿਰ ਸਾਡੇ ਵਰਗੇ ਬੰਦੇ ਤਾਂ ਆ ਹੀ ਨਹੀਂ ਸਕਦੇ, ਨਾ ਅਸੀਂ ਪੈਸੇ ਦੇ ਕੇ ਆ ਸਕਦੇ ਸੀ, ਨਾ ਸਾਡੀ ਕੋਈ ਰਿਸ਼ਤੇਦਾਰੀ ਸੀ। ਸੋ ਅਸੀਂ ਇੱਥੋਂ ਤੱਕ ਆਏ ਹਾਂ ਤੇ ਕੰਮ ਕਰਕੇ ਆਏ ਹਾਂ। ਬਾਦਲ ਸਾਹਿਬ ਨੇ ਸਾਡੇ ਕੰਮ ਦੀ ਕਦਰ ਕੀਤੀ ਆ। ਸੋ ਬਾਦਲ ਸਾਹਿਬ ਕਿਸੇ ਨੂੰ ਡਰਾਉਂਦੇ ਨਹੀਂ। ਸੋ ਮੇਰੀ ਨਿੱਜੀ ਰਾਏ ਹੈ ਕਿ ਸਾਨੂੰ ਪਾਰਟੀ ਦੇ ਵਿਦਨ ਪਾਰਟੀ ਨਿੱਜੀ ਰਾਏ ਖੁੱਲ੍ਹ ਕੇ ਦੇਣੀ ਚਾਹੀਦੀ ਹੈ ਪਾਰਟੀ ਦੀ ਜਿਹੜੀ ਹਿੱਤ 'ਚ ਹੈਗੀ।
ਇਹ ਤੁਹਾਨੂੰ ਲੱਗਦਾ ਜੇ ਇਹ ਪ੍ਰੋਜੈਕਟ ਹੁਣ ਮੰਨ ਲਓ ਪਾਰਟੀ ਕਰਦੀ ਹੈ ਕਿ CM Sukhbir Singh Badal ਹੋਣਗੇ, ਇਹਦਾ ਫਾਇਦਾ ਹੋਊਗਾ ਪਾਰਟੀ ਨੂੰ?
ਚਾਪਲੂਸੀ ਨਹੀਂ ਕਦੇ ਵੀ ਕਰਨੀ ਚਾਹੀਦੀ ਲੀਡਰਾਂ ਨੂੰ ਪਾਰਟੀ ਦੀ, ਆਪਦੀ ਸੱਚੀ ਗੱਲ ਕਹਿਣੀ ਚਾਹੀਦੀ, ਵਫਾਦਾਰੀ ਪਾਰਟੀ ਨਾਲ। ਜੋ ਫਿਰ ਪਾਰਟੀ ਹੁਕਮ ਦਿੰਦੀ ਹੈ ਉਹ ਸਾਨੂੰ ਮੰਨਣਾ ਚਾਹੀਦਾ, ਵਿਰੋਧ ਨਹੀਂ ਕਰਨਾ ਚਾਹੀਦਾ ਪਾਰਟੀ ਦੇ ਫੈਸਲੇ ਦਾ ਜਿਹੜੀ ਪਾਰਟੀ ਕਰਦੀ ਹੈ। ਪਰ ਰਾਏ ਦੇਣ ਤੋਂ ਕਦੇ ਝਿਜਕਣਾ ਨਹੀਂ ਚਾਹੀਦਾ। ਜੇ ਕੋਈ ਰਾਏ ਦੇਣ ਤੋਂ ਝਿਜਕਦੇ ਹਾਂ ਤਾਂ ਅਸੀਂ ਪਾਰਟੀ ਦਾ ਨੁਕਸਾਨ ਕਰ ਰਹੇ ਹਾਂ।
ਇਹਦਾ ਬੈਨੀਫਿਟ ਹੋਊਗਾ ਅਗਰ ਸੁਖਬੀਰ ਬਾਦਲ ਨੂੰ 2017 ਦੇ ਲਈ ਪ੍ਰੋਜੈਕਟ ਕੀਤਾ ਜਾਂਦਾ ਹੈ ਐਜ਼ CM?
ਨਹੀਂ, ਸੁਖਬੀਰ ਸਿੰਘ ਬਾਦਲ ਵੇਖੋ ਆ ਜਿਹੜੇ ਵੱਡੇ ਪ੍ਰੋਜੈਕਟ ਨੇ ਸੜਕਾਂ ਦਾ, ਪੰਜਾਬ ਦੇ ਵਿੱਚ ਜਾਲ ਵਿਛਾਉਣਾ, ਫੋਰ ਲੇਨ ਲੈਣ ਦਾ, ਮੈਂ ਸਮਝਦਾ ਸੁਖਬੀਰ ਸਿੰਘ ਬਾਦਲ ਹੀ ਕਰ ਸਕਦਾ ਸੀ। ਬਿਜਲੀ 24 ਘੰਟੇ ਕਰਨੀ ਕਿਸੇ ਸੂਬੇ 'ਚ ਨਹੀਂ ਅੱਜ ਹਿੰਦੁਸਤਾਨ ਦੇ ਵਿੱਚ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਹੀ ਕਰ ਸਕਦਾ ਸੀ। ਆ ਜਿਹੜੀਆਂ ਸੇਵਾ ਸੈਂਟਰ ਕਰ ਲਏ ਜਿੱਥੇ 300 ਤੋਂ ਉੱਪਰ ਸੇਵਾਵਾਂ ਲੋਕਾਂ ਨੂੰ ਘਰਾਂ 'ਚ ਮਿਲਣਗੀਆਂ, ਬਹੁਤ ਵੱਡਾ ਫਾਇਦਾ ਹੋਏਗਾ ਆਉਣ ਵਾਲੇ ਸਮੇਂ 'ਚ।
ਉਹਦੇ ਪਾਰਟੀ ਪਲੇਟਫਾਰਮ ਤੇ ਇਹ ਗੱਲ ਕਹੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਹੁਣ ਮੌਕਾ ਆ ਗਿਆ CM ਬਣਾਇਆ ਜਾਵੇ?
ਹਲੇ ਕਦੇ ਪਾਰਟੀ ਫੋਰਮ ਤੇ ਇਹ ਗੱਲ ਵਿਚਾਰੀ ਨਹੀਂ ਗਈ, ਜਿੱਦੇ ਵਿਚਾਰੀ ਜਾਏਗੀ ਤਾਂ ਮੈਂ ਜ਼ਰੂਰ ਕਹੂੰਗਾ।
ਕਦੇ ਪ੍ਰਕਾਸ਼ ਸਿੰਘ ਬਾਦਲ ਨੂੰ ਪਰਸਨਲੀ ਕਿਹਾ ਕਿ ਬਾਦਲ ਸਾਹਿਬ ਹੁਣ ਛੱਡ ਦਿਓ ਕੁਰਸੀ?
ਨਹੀਂ, ਪਰਸਨਲ ਗੱਲਾਂ ਨਹੀਂ ਮੈਂ ਇੱਥੇ ਕਰਦਾ। ਮੈਂ ਪਰਸਨਲ ਗੱਲਾਂ ਮੇਰੀਆਂ ਹੁੰਦੀਆਂ ਰਹਿੰਦੀਆਂ ਨੇ ਬਾਦਲ ਸਾਹਿਬ ਨਾਲ ਵੀ, ਸਰਦਾਰ ਸੁਖਬੀਰ ਸਿੰਘ ਸਾਡੀ ਪਰਿਵਾਰਕ ਮੈਂਬਰ ਆ, ਅਸੀਂ ਉਹਨਾਂ ਦੇ ਖੁੱਲ੍ਹ ਕੇ ਗੱਲਾਂ ਕਰ ਲੈਂਦੇ ਹਾਂ। ਸਾਨੂੰ ਕਦੇ ਉਹਨਾਂ ਨੇ ਰੋਕਿਆ ਨਹੀਂ, ਬਲਕਿ ਪੁੱਛਦੇ ਰਹਿੰਦੇ ਨੇ ਕਿ ਦੱਸੋ, ਸੰਗੋ ਨਾ, ਜੋ ਵੀ ਗੱਲ ਕਹਿਣੀ ਹੈ ਕਹੋ, ਮੈਂ ਪਾਰਟੀ ਦੇ ਹਿੱਤ 'ਚ ਕਹੋ, ਉਹ ਕਹਿੰਦੇ ਵੀ ਰਹਿੰਦੇ ਆ, ਪਰ ਉਹ ਮੈਂ ਗੱਲਾਂ ਟੀਵੀ ਤੇ ਨਹੀਂ ਕਰ ਸਕਦਾ।
ਕੀ ਕਾਰਨ ਹੈਗਾ ਕਿ ਮੁਲਾਇਮ ਸਿੰਘ ਯਾਦਵ ਨੇ ਆਪਣੇ ਬੇਟੇ ਅਖਿਲੇਸ਼ ਯਾਦਵ ਨੂੰ ਕੁਰਸੀ ਦੇਤੀ, ਲਾਲੂ ਯਾਦਵ ਨੇ ਆਪਣੇ ਬੇਟੇ ਨੂੰ ਤੇਜ ਪ੍ਰਕਾਸ਼ ਉਹਨੂੰ ਦੇਤੀ, ਤੇ ਉਹਦੇ ਤੋਂ ਬਿਨਾਂ ਵੀ ਹੋਰ ਰਾਜਾਂ 'ਚ ਵੀ ਅਸੀਂ ਦੇਖਦੇ ਆਂਗੇ ਪ੍ਰਕਾਸ਼ ਸਿੰਘ ਬਾਦਲ ਨੂੰ ਭਰੋਸਾ ਨਹੀਂ CM Sukhbir Singh, deputy CM Sukhbir Singh Badal ਤੇ, ਜਾਂ ਗੱਲ ਕੀ ਹੈਗੀ, ਮਤਲਬ ਇਹ ਗੱਲ ਕੀ ਹੈ ਕਿ ਕਿਉਂ ਨਹੀਂ ਦੇ ਰਹੇ ਕੁਰਸੀ?
ਦੋ ਕੁਰਸੀਆਂ ਦੇ ਦਿਆਂ। ਨਹੀਂ, ਇਹਨੂੰ ਆਪਾਂ ਦੂਜੇ ਲੋਟ ਵੀ ਲੈ ਸਕਦੇ ਹਾਂ, ਜਿਵੇਂ ਤੁਸੀਂ ਕਹਿੰਦੇ ਦੂਜੇ ਲੋਟ ਵੀ ਲੈ, ਹੋ ਸਕਦਾ ਉਹਨਾਂ ਦੇ ਮੁੰਡੇ ਹੀ ਇੰਨੇ ਨਾਬਰ ਹੋ ਗਏ ਹੁਣ, ਖੋਹ ਲਏ ਹੁਣ ਪਿਓ ਤੋਂ ਕੁਰਸੀਆਂ। ਕਈ ਵਾਰੀ ਮੁੰਡੇ ਖੋਹ ਵੀ ਲੈਂਦੇ ਆ, ਤਗੜੇ ਜ਼ਿਆਦਾ ਹੁੰਦੇ। ਸੁਖਬੀਰ ਸਿੰਘ ਬਾਦਲ ਇੰਨਾ ਫਰਾਖ ਦਿਲੀ ਹੈ ਕਿ ਉਹਨੂੰ ਆਪਦੇ ਪਿਓ ਤੇ ਇੰਨਾ ਭਰੋਸਾ ਹੈ ਕਿ ਉਹ ਨਹੀਂ ਖੋਹਣੀ ਚਾਹੁੰਦਾ ਵੀ ਜਿੰਨਾ ਚਿਰ ਮੇਰਾ ਬਾਪ ਸਹੀ।
ਇਹਦਾ ਮਤਲਬ ਨਾਬਰ ਪ੍ਰਕਾਸ਼ ਸਿੰਘ ਬਾਦਲ ਨੇ।
ਨਹੀਂ ਨਾ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਠੀਕ ਕੰਮ ਕਰ ਰਹੇ ਨੇ, ਉਹਨਾਂ ਦੀ ਸਿਹਤ ਠੀਕ ਹੈ, ਉਹਨਾਂ ਤੇ ਭਰੋਸਾ ਸਾਰੇ ਲੋਕਾਂ ਨੂੰ, ਕਿਉਂਕਿ ਕੋਲੀਸ਼ਨ ਵੀ ਹੈ ਸਾਡੀ, ਰਲ ਮਿਲ ਕੇ ਚੱਲਣਾ ਸੀ। ਲੋਕਾਂ ਨੂੰ ਅੱਜ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਬਹੁਤ ਵੱਡਾ ਭਰੋਸਾ ਹੈ। ਸੋ ਇਸ ਕਰਕੇ ਮੈਂ ਕਹਿੰਦਾ ਸਰਦਾਰ ਸੁਖਬੀਰ ਸਿੰਘ ਦੀ ਦਰਿਆਦਿਲੀ ਹੈ, ਉਹਨੇ ਕਦੇ ਮੰਗੀ ਨਹੀਂ ਇਹ ਚੀਜ਼, ਤੇ ਹੋ ਸਕਦਾ ਉਹਨਾਂ ਨੇ ਆਪਣੇ ਪਿਓ ਤੋਂ ਖੋਹ ਲਈਆਂ ਹੁਣ, ਕੀ ਪਤਾ ਲੱਗਦਾ।
ਇਹ ਉਹ ਤਾਂ ਕਹਿੰਦੇ ਨੇ ਕਿ ਜਿਹੜਾ ਸਵਾਲ, ਉਹ ਕਹਿੰਦੇ ਨੇ ਜੋ ਨਜ਼ਾਰੇ ਛੱਜੂ ਦੇ ਚਵਾਰੇ ਉਹ ਬਲਕ ਨਾ ਬੁਖਾਰੇ। ਪ੍ਰਕਾਸ਼ ਸਿੰਘ ਬਾਦਲ ਜਦੋਂ ਕੁਰਸੀ ਦੀ ਗੱਲ ਚੱਲਦੀ ਹੈ ਤਾਂ ਉਹ ਇਹ ਕਹਿੰਦੇ ਨੇ।
ਨਹੀਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਕਦੇ ਕਦੇ ਸੁਭਾਅ ਹੁੰਦਾ, ਹੱਸਣ ਲੱਗ ਜਾਂਦੇ ਨੇ, ਮਖੌਲ ਕਰਨ ਲੱਗ ਜਾਂਦੇ ਨੇ, ਪਰ ਜੋ ਪਾਰਟੀ ਕਹੇਗੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਦੇ ਪਾਰਟੀ ਦੀ ਗੱਲ ਮੋੜੀ ਨਹੀਂ ਗੀ। ਜਿੱਦਾਂ ਵੀ ਕੋਈ ਪਾਰਟੀ ਫੈਸਲਾ ਕਰੇਗੀ, ਉਹਨਾਂ ਨੇ ਹੱਸ ਕੇ ਮੰਨ ਹੀ ਲੈਣਾ, ਕਦੇ ਇਹੋ ਜਿਹੀ ਗੱਲ ਨਹੀਂ ਹੈਗੀ। ਸਾਰੀ ਰਾਏ ਨਾਲ ਹੀ ਹੁੰਦਾ ਪਾਰਟੀ ਦੇ ਵਿੱਚ, ਕਦੇ ਕੋਈ ਇਹੋ ਜਿਹਾ ਨਹੀਂ ਗੱਲ ਕਿ ਕੋਈ ਇਹੋ ਜਿਹੀ ਗੱਲ ਹੋਵੇ। ਕਦੇ ਵੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਪਾਰਟੀ ਦੀ ਅੱਜ ਤਾਈਂ ਗੱਲ ਨਹੀਂ ਉਲਟਾਈ, ਤਾਂ ਹੀ ਉਹ ਇੱਥੋਂ ਤੱਕ ਦੂਰ ਤਾਈਂ ਗਏ ਆ, ਨਹੀਂ ਤੇ ਜਾ ਹੀ ਨਹੀਂ ਸੀ ਸਕਦੇ।
ਧੰਨਵਾਦ Malooka ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ।
Thank you ਜੀ।
ਇਹ ਸਨ ਸਿਕੰਦਰ ਸਿੰਘ Malooka, ਪੰਜਾਬ ਦੇ ਕੈਬਨਿਟ ਮੰਤਰੀ, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਕਬੱਡੀ ਕੱਪ ਦੇ ਬਾਰੇ ਅਜੇ ਤੱਕ ਫਾਈਨਲ ਕੋਈ ਡਿਸੀਜਨ ਨਹੀਂ, ਪਰ ਜਿਸ ਤਰ੍ਹਾਂ ਦਾ ਮਾਹੌਲ ਬਣਿਆ ਉਹਦੇ 'ਚ ਇਹੀ ਮੰਨਿਆ ਜਾ ਰਿਹਾ ਕਿ ਪਾਕਿਸਤਾਨ ਦੀ ਟੀਮ ਨਹੀਂ ਆ ਸਕਦੀ ਸ਼ਾਇਦ, ਕਿਉਂਕਿ ਮਾਹੌਲ ਇਸ ਤਰ੍ਹਾਂ ਦਾ ਬਣਿਆ। ਹਾਲਾਂਕਿ ਫਾਈਨਲ ਡਿਸੀਜਨ ਇਹਦੇ ਬਾਰੇ ਹੋਣਾਗਾ, ਕੇਂਦਰ ਸਰਕਾਰ ਦੇ ਨਾਲ ਵੀ ਰਾਏ ਕਰਨੀ ਹੈ। ਔਰ ਉਹਨਾਂ ਦਾ ਕਹਿਣਾ ਹੈਗਾ ਕਿ ਅਕਾਲੀ ਦਲ ਪਿਛਲੇ ਦਿਨਾਂ ਦੇ ਅੰਦਰ ਲਗਾਤਾਰ ਮਿਹਨਤ ਕਰ ਰਿਹਾ ਹੈਗਾ। ਆਮ ਆਦਮੀ ਪਾਰਟੀ ਦੀ ਜੋ 6 ਮਹੀਨੇ ਪਹਿਲਾਂ ਹਵਾ ਸੀ ਪੰਜਾਬ ਦੇ ਅੰਦਰ, ਉਹ ਨਹੀਂ ਰਹੀ। ਇਹ ਸਿਕੰਦਰ ਸਿੰਘ Malooka ਦਾ ਕਹਿਣਾ। ਔਰ ਉਹਨਾਂ ਦਾ ਕਹਿਣਾ ਕਿ ਅਗਲੀ ਸਰਕਾਰ ਵੀ ਅਕਾਲੀ ਦਲ ਬਣਾ ਰਿਹਾ ਔਰ ਅਗਲੇ CM ਨੇ ਜਿਹੜੇ, ਅਗਰ ਸਰਕਾਰ ਬਣਦੀ ਹੈ ਤਾਂ ਉਹ ਸੁਖਬੀਰ ਸਿੰਘ ਬਾਦਲ ਹੋਣੇ ਚਾਹੀਦੇ ਨੇ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP news, Chandigarh.